ਉਸ ਨੇ ਮੁੱਖ ਮੰਤਰੀ ਦੇ ਪਰਿਵਾਰ ਤੇ ਬਹੁਤ ਹੀ ਸੰਗੀਨ ਇਲਜ਼ਾਮ ਲਗਾਏ ਹੈ। ਤੇ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਮੈਂ ਅੱਜ ਚਾਰ ਵਜੇ ਤੱਕ ਵੇਟ ਕੀਤੀ ਹੈ। ਕੱਲ ਰਾਤ ਦੀ ਇਹ ਵੀਡੀਓ ਪਈ ਹੈ ਤੇ ਅੱਜ ਮੈਂ ਚਾਰ ਵਜੇ ਤੱਕ ਵੇਟ ਕੀਤੀ ਕਿ ਸ਼ਾਇਦ ਮੁੱਖ ਮੰਤਰੀ ਜੀ ਦੇ ਘਰ ਤੋਂ, ਉਹਨਾਂ ਦੇ ਕੋਈ ਦਫ਼ਤਰ ਤੋਂ, ਉਹਨਾਂ ਦੀ ਕੋਈ ਪਾਰਟੀ ਦਾ ਬੰਦਾ ਇਹਨਾਂ ਇਲਜ਼ਾਮਾਂ ਦੇ ਖਿਲਾਫ ਬੋਲੇਗਾ ਕਿ ਇਹ ਝੂਠੇ ਹੈ। ਲੇਕਿਨ ਹੁਣ ਤੱਕ ਹਿੰਮਤ ਨਹੀਂ ਪਈ ਕਿਸੇ ਦੀ ਕਹਿਣ ਦੀ ਕਿ ਇਹ Sheetal Angural ਝੂਠ ਬੋਲ ਰਿਹਾ। ਇਸ ਤੋਂ ਕਿਆ ਅੰਦਾਜ਼ਾ ਲਗਾਉਣਾ ਹੈ, ਇਹ ਤੁਸੀਂ ਆਪ ਲੋਕਾਂ ਨੇ ਸਮਝਣਾ ਹੈ। ਅੱਜ ਚਾਹੀਦਾ ਤਾਂ ਇਹ ਸੀ ਕਿ ਇਹਨਾਂ ਇਲਜ਼ਾਮਾਂ ਦੀ ਇਨਕੁਆਇਰੀ ਬਿਠਾ ਦਿੰਦੇ ਮੁੱਖ ਮੰਤਰੀ। ਉਲਟਾ Sheetal Angural ਨੂੰ ਅੱਜ ਕਈ ਪਰਚਿਆਂ ਦੇ ਵਿੱਚ ਨਾਮਜ਼ਦ ਕਰ ਦਿੱਤਾ ਗਿਆ ਹੈ। ਜਿਹੜਾ ਮੁੱਖ ਮੰਤਰੀ ਦੇ ਖਿਲਾਫ ਬੋਲਦਾ ਉਸ ਨੂੰ ਪਰਚਿਆਂ ਵਿੱਚੋਂ ਉਲਝਾ ਲਿੱਤਾ ਜਾਂਦਾ, ਵਿਜੀਲੈਂਸ ਉਹਦੇ ਤੇ ਆ ਜਾਂਦੀ ਹੈ। ਅੱਜ ਮੈਂ ਬੋਲ ਰਿਹਾ, ਤੁਸੀਂ ਦੇਖਿਓ ਕੁਝ ਦਿਨਾਂ ਤੱਕ ਵਿਜੀਲੈਂਸ ਮੇਰੇ ਅੱਗੇ ਪਿੱਛੇ ਫਿਰਨ ਲੱਗ ਜਾਣੀ ਹੈ ਤੇ ਮੇਰੇ ਤੇ ਪਰਚਾ ਹੋ ਸਕ ਹੋਏਗਾ। ਪਰ ਮੈਂ ਲੋਕਾਂ ਨੂੰ ਵਚਨ ਦਿੱਤਾ, ਮੈਂ ਲੋਕਾਂ ਦੇ ਨਾਲ ਵਾਅਦਾ ਕੀਤਾ ਹੈ ਕਿ ਜਲੰਧਰ ਦੇ ਵਿੱਚ ਜਿਹੜਾ ਦੜਾ ਸੱਟਾ ਚੱਲਦਾ ਹੈ, ਜਲੰਧਰ ਦੇ ਵਿੱਚ ਜਿਹੜੀ ਲਾਟਰੀ ਸਿਸਟਮ ਚੱਲਦਾ ਹੈ, ਜਲੰਧਰ ਦੇ ਵਿੱਚ ਹਰ ਗਲੀ 'ਚ ਜਿਹੜਾ ਨਸ਼ਾ ਵਿਕਦਾ ਹੈ, ਮੈਂ ਕਿਹਾ ਕਿ ਜਾਂ ਮੈਂ ਰਹੂੰਗਾ ਜਾਂ ਨਸ਼ਾ ਵੇਚਣ ਵਾਲੇ ਰਹਿਣਗੇ, ਵਿੱਚ ਵਿਚਾਲੇ ਕੁਝ ਰਹਿਣ ਨਹੀਂ ਦੇਣਾ। ਆ ਜਿਹੜੇ ਵਿੱਚ ਵਿਚਾਲੇ ਅੱਜ ਇਹਨਾਂ ਨੇ ਦੱਸੇ ਹੈ, ਮੁੱਖ ਮੰਤਰੀ ਜੀ ਪ੍ਰੈਸ ਕਾਨਫਰੰਸ ਕਰਕੇ ਸਪਸ਼ਟ ਕਰਨ ਕਿ ਉਹਨਾਂ ਦੀ ਪਤਨੀ, ਉਹਨਾਂ ਦੇ ਪਰਿਵਾਰ ਦਾ ਕਿਆ ਰੋਲ ਹੈ ਜਲੰਧਰ ਦੇ ਵਿੱਚ ਨਸ਼ੇ ਦੀ ਜਿਹੜੀ ਭਰਮਾਰ ਹੈ, ਨਸ਼ੇ ਵਿਕ ਰਹੇ ਹੈ, ਉਹਨਾਂ ਦੇ ਪਰਿਵਾਰ ਦਾ ਕਿਆ ਰੋਲ ਹੈ। Sheetal Angural ਨੇ ਜਿਹੜਾ ਕਿਹਾ, ਜਿਹੜਾ ਇੱਥੇ ਦੜਾ ਸੱਟਾ ਚੱਲਦਾ, ਜਿਹੜਾ ਇੱਥੇ ਲਾਟਰੀ ਸਿਸਟਮ ਚੱਲਦਾ, ਜਿਹਦੇ 'ਚ ਕਰੋੜਾਂ ਰੁਪਏ ਦਾ ਹਰ ਰੋਜ਼ ਇਕੱਠਾ ਹੁੰਦਾ ਹੈ, ਜਿਹੜੀਆਂ ਇੱਥੇ ਚੈਨਾਂ ਖੋਹ ਹੋ ਰਹੀਆਂ, ਜਿਹੜੀਆਂ ਇੱਥੇ ਚੋਰੀਆਂ ਡਾਕੇ ਪੈ ਰਹੇ, ਉਹਨਾਂ 'ਚ ਤੁਹਾਡਾ ਕਿਆ ਰੋਲ ਹੈ? ਜੇ ਬਾੜ ਹੀ ਖੇਤ ਨੂੰ ਖਾਣ ਲੱਗ ਗਈ ਹੈ ਤਾਂ ਖੇਤ ਦਾ ਕਿਆ ਬਣਨਾ ਹੈ? ਕਿਸ ਤਰੀਕੇ ਦੇ ਨਾਲ, ਕਿਹੜੇ ਮੂੰਹ ਦੇ ਨਾਲ ਮੁੱਖ ਮੰਤਰੀ ਦਾ ਪਰਿਵਾਰ ਅੱਜ ਜਲੰਧਰ ਦੇ ਵਿੱਚ ਆ ਕੇ ਵੋਟਾਂ ਮੰਗ ਰਿਹਾ ਹੈ, ਘਰ ਘਰ ਲੋਕਾਂ ਕੋਲ ਜਾਂਦੇ ਹੈ? ਕਿਆ ਉਹ ਬੀਬੀਆਂ ਜਿਨ੍ਹਾਂ ਦੇ ਬੱਚੇ ਅੱਜ ਨਸ਼ਿਆਂ 'ਚ ਗ੍ਰਸਤ ਹੋ ਗਏ ਹੈ, ਦੁੱਖ ਮੈਨੂੰ ਹੁੰਦਾ ਹੈ ਜਿਹੜਾ ਗਲੀ ਗਲੀ ਇੱਥੇ ਘੁੰਮਿਆ ਤੇ ਜਾ ਕੇ ਦੇਖਿਆ ਕਿ ਬੱਚੇ ਨਸ਼ਿਆਂ ਵਿੱਚ ਪੈ ਗਏ ਹੈ, ਕਈਆਂ ਦੇ ਨੌਜਵਾਨ ਮੁੰਡੇ ਮਰ ਗਏ ਹੈ, ਮਾਵਾਂ ਨੂੰ ਬਾਪਾਂ ਨੂੰ ਉਹਨਾਂ ਦੀ ਅਰਥੀ ਚੱਕਣੀ ਪਈ ਹੈ। ਉਹਦੇ ਲਈ ਜ਼ਿੰਮੇਵਾਰ ਕੌਣ ਹੈ? Sheetal Angural ਅੱਜ ਦੱਸ ਰਿਹਾ। ਜਾਂ Sheetal Angural ਗਲਤ ਹੈ ਜਾਂ ਮੁੱਖ ਮੰਤਰੀ ਦਾ ਪਰਿਵਾਰ ਗਲਤ ਹੈ ਤੇ ਜਿਹੜਾ ਇੱਥੇ ਦੇ ਐਮਐਲਏ ਦਾ ਉਹ ਨਾਮ ਲੈ ਰਿਹਾ ਉਹ ਗਲਤ ਹੈ। ਇਸ ਲਈ ਦੋਨਾਂ ਚੋਂ ਇੱਕ ਤਾਂ ਗਲਤ ਹੈਗਾ। ਮੈਂ ਕਹਿੰਦਾ ਇਹਦਾ ਨਿਤਾਰਾ ਕਰੋ। ਮੁੱਖ ਮੰਤਰੀ ਜੀ ਜਾਂ ਬਿਆਨ ਦੇਣ ਜਾਂ ਆਪਣਾ ਅਸਤੀਫਾ ਦੇਣ। ਅਸੀਂ ਮੁੱਖ ਮੰਤਰੀ ਜੀ ਤੋਂ ਅਸਤੀਫੇ ਦੀ ਮੰਗ ਕਰਦੇ ਹਾਂ। ਇਹ ਕੋਈ ਆਮ ਗੱਲ ਨਹੀਂ ਹੈਗੀ ਹੈ। ਸਾਡੇ ਨੌਜਵਾਨ ਧੀਆਂ ਭੈਣਾਂ ਦੀ ਜ਼ਿੰਦਗੀ ਦਾ ਸਵਾਲ ਹੈ ਜਿਹੜੇ ਇੱਥੇ ਨਸ਼ੇ ਕਰਨ ਲੱਗ ਗਏ ਹੈ। ਇੱਥੇ ਆ ਮੈਨੂੰ ਹੁਣ ਵੀ ਦਸ ਮਿੰਟ ਪਹਿਲਾਂ ਇੱਕ ਮੈਸੇਜ ਆਇਆ ਕਿ ਇੱਥੇ ਉਹ ਦੜੇ ਸੱਟੇ ਔਰ ਲਾਟਰੀ ਸਿਸਟਮ ਚੱਲ ਰਿਹਾ, ਗਰੀਬ ਆਦਮੀ ਲੁੱਟੇ ਜਾ ਰਹੇ ਹੈ, ਤੁਸੀਂ ਕੁਝ ਕਰੋ। ਮੈਂ ਕੀ ਕਰੂੰਗਾ? ਜੇ ਮੁੱਖ ਮੰਤਰੀ ਦਾ ਪਰਿਵਾਰ ਇਹ ਵਿੱਚ ਹੈ, ਜੇ ਐਮਐਲਏ ਵਿੱਚ ਹੈ, ਮੈਂ ਪਹਿਲਾਂ ਕਿਹਾ ਸੀ, ਅੱਜ ਉਸ ਦੀ ਪੁਸ਼ਟੀ ਹੋਈ ਹੈ। ਇਸ ਕਰਕੇ ਅਸੀਂ ਮੁੱਖ ਮੰਤਰੀ ਜੀ ਦਾ ਅਸਤੀਫਾ ਮੰਗਦੇ। ਅਸੀਂ ਉਹਨਾਂ ਨੂੰ ਕਹਿੰਦੇ ਆ, ਜੇ ਤੁਸੀਂ ਸੱਚੇ ਹੋ, ਤੁਸੀਂ ਕਹਿੰਦੇ ਹੋ ਮੇਰੇ ਤੇ ਕੋਈ ਦਾਗ ਨਹੀਂ ਹੈ, ਕੋਈ ਉਂਗਲੀ ਖੜੀ ਨਹੀਂ ਕਰ ਸਕਦਾ। ਅੱਜ ਤੁਹਾਡੇ ਐਮਐਲਏ ਜਿਹੜਾ ਰਿਹਾ, ਉਸ ਨੇ ਤੁਹਾਡੇ ਤੇ ਉਂਗਲੀ ਨਹੀਂ ਖੜੀ ਕੀਤੀ, ਤੁਹਾਡਾ ਪਰਿਵਾਰ ਸਾਰਾ ਸਮੇਤ ਤੁਹਾਡੇ ਕਟਹਿਰੇ ਵਿੱਚ ਖੜਾ ਕਰ ਦਿੱਤਾ ਹੈ। ਤੁਸੀਂ ਇੱਥੇ ਇਲੈਕਸ਼ਨ ਲੜਨ ਆਏ ਹੋ? ਮੈਂ ਪਹਿਲਾਂ ਕਿਹਾ ਸੀ ਇਲੈਕਸ਼ਨ ਨਹੀਂ ਲੜਨ ਆਏ, ਇਹ ਪਰਿਵਾਰ ਇੱਥੇ ਜਲੰਧਰ ਨੂੰ ਬਰਬਾਦ ਕਰਨ ਆਇਆ ਹੈ। ਅਸੀਂ ਆਪਣਾ ਜਲੰਧਰ ਬਰਬਾਦ ਨਹੀਂ ਹੋਣ ਦੇਣਾ। ਮੈਨੂੰ ਲੋਕਾਂ ਨੇ ਵੋਟਾਂ ਪਾਈਆਂ ਔਰ ਮੈਂ ਥੰਪਿੰਗ ਮੈਜੋਰਟੀ ਨਾਲ ਇੱਥੋਂ ਜਿੱਤਿਆ। ਜਾਂ ਤੁਸੀਂ ਮੈਨੂੰ ਅੰਦਰ ਕਰੋ, ਜਾਂ ਤੁਸੀਂ Sheetal Angural ਨੂੰ ਅੰਦਰ ਕਰੋ, ਜਾਂ ਤੁਸੀਂ ਕਾਰਵਾਈ ਕਰੋ ਉਹਨਾਂ ਲੋਕਾਂ ਤੇ ਜਿਨ੍ਹਾਂ ਤੇ Sheetal Angural ਇਲਜ਼ਾਮ ਲਗਾ ਰਿਹਾ ਸੀ। ਵਿੱਚ ਵਿਚਾਲੇ ਗੱਲ ਰਹਿਣ ਨਹੀਂ ਦੇਣੀ, ਨਿਤਾਰਾ ਕਰੋ ਕਿਆ ਅਸਲੀਅਤ ਹੈ। Sheetal Angural ਜੇ ਝੂਠ ਬੋਲਦਾ, ਤੁਹਾਡੇ ਪਰਿਵਾਰ ਤੇ ਗਲਤ ਇਲਜ਼ਾਮ ਲਗਾਏ, ਅਸੀਂ ਤੁਹਾਡੇ ਨਾਲ ਹੈ। ਲੇਕਿਨ ਜੇ ਉਹ ਸੱਚ ਬੋਲਦਾ ਫਿਰ ਕੀ ਹੋਣਾ? ਇਹਦੇ ਬਾਰੇ ਸੋਚ ਕੇ ਸਾਨੂੰ ਦੱਸੋ। ਮੈਨੂੰ ਪ੍ਰੈਸ ਕਾਨਫਰੰਸ ਚਾਹੀਦੀ ਹੈ ਤੁਹਾਡੀ ਪਾਰਟੀ ਦੀ। ਤੇ ਤੁਸੀਂ ਹੁਣ ਕੀ ਕਰਨਾ ਹੈ? ਤੁਸੀਂ ਮੇਰੇ ਤੇ ਇਲਜ਼ਾਮ ਲਗਾਣੇ ਆ, ਤੁਸੀਂ ਮੈਨੂੰ ਕਟਹਿਰੇ 'ਚ ਖੜਾ ਕਰਨਾ ਹੈ। ਤੁਹਾਡੀ ਪਾਰਟੀ ਨੇ ਅੱਜ ਹੀ ਪ੍ਰੈਸ ਕਾਨਫਰੰਸ ਕਰਨੀ, CharanjitSinghChanni ਆਹ ਕਰਦਾ, ਉਹਨੇ ਆਹ ਲੁੱਟ ਲਿਆ, ਉਹਨੇ ਆਹ ਖਾ ਲਿਆ। ਦੋ ਸਾਲ ਤੁਸੀਂ ਕੁਝ ਨਹੀਂ ਕਰ ਸਕੇ, ਹੁਣ ਕਰੋਗੇ, ਕਿਉਂਕਿ ਮੈਂ ਇਲਜ਼ਾਮ ਜਿਹੜੇ ਉਹਨੇ ਲਾਏ ਆ ਉਹਨਾਂ ਦੀ ਪ੍ਰੋੜਤਾ ਕਰ ਰਿਹਾ, ਉਹਨਾਂ ਨੂੰ ਅੱਗੇ ਲੈ ਕੇ ਜਾ ਰਿਹਾ ਕਿ ਸੱਚਾਈ ਕੱਢੋ। ਮੈਂ ਇਨਕੁਆਇਰੀ ਮੰਗ ਰਿਹਾ, ਮੈਂ ਨਹੀਂ ਇਲਜ਼ਾਮ ਲਗਾ ਰਿਹਾ। ਮੈਂ ਕਹਿ ਰਿਹਾ ਜੋ Sheetal Angural ਕਹਿ ਰਿਹਾ ਉਹਦੀ ਸੱਚਾਈ ਕਰੋ, ਉਹ ਹੈ ਕਿਆ। ਮੈਂ ਮੰਨਦਾ ਕਿ Sheetal Angural ਆਪ ਸਾਰਾ ਕੁਝ ਇੱਥੇ ਕਰਦਾ ਰਿਹਾ, ਅਰੇ ਲੋਕ ਕਹਿੰਦੇ ਆ, ਮੈਂ ਨਹੀਂ ਕਹਿੰਦਾ। ਜੇ ਕਰਦਾ ਰਿਹਾ ਤਾਂ ਕਿਹਦੀ ਸ਼ਹਿ ਤੇ ਕਰਦਾ ਰਿਹਾ? ਤੁਸੀਂ ਮੁੱਖ ਮੰਤਰੀ ਸੀ, ਤੁਹਾਡਾ ਐਮਐਲਏ ਸਾਰਾ ਕੁਝ ਕਰਦਾ ਸੀ, ਮੁੱਖ ਮੰਤਰੀ ਦੀ ਕੀ ਜ਼ਿੰਮੇਵਾਰੀ ਹੈ? ਤੇ ਅੱਜ ਉਹ ਕਹਿ ਰਿਹਾ ਜੀ ਮੈਂ ਨਹੀਂ ਕਰਦਾ। ਇਹ ਹੁੰਦਾ ਹੀ ਸਾਰਾ ਤੁਹਾਡੀ ਸ਼ਹਿ ਤੇ ਹੈ, ਕਿਉਂਕਿ ਜਿਸ ਤਰ੍ਹਾਂ ਤੁਹਾਡੇ ਐਮਐਲਏ, ਤੁਹਾਡੇ ਕੰਗ ਸਾਹਿਬ ਨੇ ਕਿਹਾ ਕਿ Sheetal Angural ਰਾਜਨੀਤਿਕ ਪਾਵਰ ਕਰਦਾ ਤੇ ਉਹਦਾ ਭਾਈ ਕਾਰੋਬਾਰ ਕਰਦਾ, ਸੇਮ ਉਹਨੇ ਕਿਹਾ। ਤੇ ਤੁਸੀਂ ਰਾਜਨੀਤਿਕ ਪਾਵਰ ਕਰਦੇ ਹੋ, ਮਾਣਦੇ ਹੋ ਤੇ ਉਹਨੂੰ ਯੂਜ਼ ਕਰਦੇ ਹੋ। ਤੁਹਾਡੇ ਪਰਿਵਾਰ ਕਰਦਾ ਹੈ ਕਾਰੋਬਾਰ ਨਸ਼ਿਆਂ ਦਾ, ਦੜੇ ਸੱਟੇ ਦਾ, ਲਾਟਰੀ ਦਾ। ਸਾਨੂੰ ਇਹਦਾ ਨਿਤਾਰਾ ਚਾਹੀਦਾ, ਇੱਕ ਪਾਸੇ ਲਗਾ ਦਿਓ, ਨਹੀਂ ਤਾਂ ਇਲੈਕਸ਼ਨ ਛੱਡ ਕੇ ਭੱਜ ਜਾਓ, ਇਹ ਤੁਹਾਡੀ ਇਲੈਕਸ਼ਨ ਨਹੀਂ ਹੈ।
ਔਰ ਮੈਂ ਇਹ ਵੀ ਕਹਿਣਾ ਚਾਹੁੰਦਾ, ਭਗਤ ਜੀ, ਤੁਸੀਂ ਇਲੈਕਸ਼ਨ ਲੜ ਰਹੇ ਹੋ, ਸਵਾਗਤ ਹੈ। ਇਹੀ ਜੀ ਪਾਰਟੀ ਦੇ ਨਾਲ ਲੜਨਾ ਫਿਰ ਤੁਸੀਂ। ਮਹਿੰਦਰ ਭਗਤ ਜੀ, ਤੁਹਾਡੇ ਪਿਤਾ ਜੀ ਮੰਤਰੀ ਰਹੇ ਹੈ, ਉਹਨਾਂ ਪਰ ਕੋਈ ਦਾਗ ਨਹੀਂ ਹੈ। ਇਹ ਠੀਕ ਹੈ, ਤੁਸੀਂ ਉਹਨੂੰ ਛੱਡ ਕੇ ਆ ਗਏ ਆ ਉਹ ਪਾਰਟੀ ਨੂੰ ਉਹਦੀ ਮਰਜ਼ੀ ਤੋਂ ਬਿਨਾਂ। ਅੱਜ ਝੰਡੇ ਦੋ ਲੱਗੇ ਹੋਏ ਆ, ਇੱਕ ਬੀਜੇਪੀ ਦਾ, ਇੱਕ ਆਮ ਆਦਮੀ ਪਾਰਟੀ ਦਾ, ਉਹ ਵੀ ਸਾਨੂੰ ਮਨਜ਼ੂਰ ਹੈ। ਲੇਕਿਨ ਇਹੀ ਜੀ ਪਾਰਟੀ ਤੇ ਲੜਨਾ ਯਾਰ, ਹੋਰ ਕਿਤੇ ਐਮਐਲਏ ਬਣ ਜੀ, ਜਿਨ੍ਹਾਂ ਨੇ ਇੱਥੇ ਪੰਜਾਬ ਦਾ ਨਾਸ ਮਾਰਤਾ, ਖਾਸ ਤੌਰ ਤੇ ਜਲੰਧਰ ਦਾ, ਜਿਹੜੇ ਇੱਥੇ ਦੜਾ ਸੱਟਾ ਜਿਹੜੀ ਪਰਿਵਾਰ ਚਲਾ ਰਿਹਾ, ਤੁਸੀਂ ਉਹਨਾਂ ਨੂੰ ਜਿਤਾਉਣ ਲੱਗੇ ਹੋ। ਤੁਸੀਂ ਉਹਨਾਂ ਨੂੰ ਜਿਤਾਉਣ ਲੱਗੇ ਹੋ ਜਿਹੜਾ ਨੇ ਇੱਥੇ ਦੜਾ ਸੱਟਾ, ਲਾਟਰੀ, ਨਸ਼ੇ ਵਿਕਾ ਤੇ ਸਾਡੇ ਨੌਜਵਾਨ ਮੁੰਡੇ ਮਾਰ ਰਹੇ ਆ। ਐਸੀ ਸਾਰੀ ਇਲੈਕਸ਼ਨ ਛੱਡ ਕੇ ਇਸੇ ਕੰਮ ਪਰ ਹੈ। ਪਹਿਲਾਂ ਇਸ ਚੀਜ਼ ਦਾ ਨਿਤਾਰਾ ਹੋਊਗਾ, ਫਿਰ ਇਲੈਕਸ਼ਨ ਐਸੀ ਲੜਨੀ ਹੈ। ਅਸੀਂ ਤਾਂ ਗਲੀਆਂ ਵਿੱਚ ਵੀ ਉਤਰਾਂਗੇ, ਅਸੀਂ ਸੜਕਾਂ ਵਿੱਚ ਵੀ ਉਤਰਾਂਗੇ, ਜਿੱਥੇ ਇਹਨਾਂ ਦਾ ਪਰਿਵਾਰ ਜਾਏਗਾ ਅਸੀਂ ਪਿੱਟ ਸਿਆਪਾ ਵੀ ਕਰਾਂਗੇ। ਪਹਿਲਾਂ ਇਹ ਨਿਤਾਰਾ ਹੋਣਾ ਚਾਹੀਦਾ, ਜਾਂ ਤੁਸੀਂ ਚੱਕ ਕੇ ਉਹਨੂੰ ਅੰਦਰ ਕਰੋਗੇ ਝੂਠ ਬੋਲਦਾ। ਔਰ ਉਹਦੇ ਸਬੂਤ ਉਹ ਕਹਿ ਰਿਹਾ, ਉਹਨੇ ਸਾਫ਼ ਕਿਹਾ ਕਿ ਮੇਰੇ ਪਾਸ ਸਬੂਤ ਹੈ, ਉਹਦੇ ਸਬੂਤ ਦੇਖੋ। ਉਹਨੂੰ ਮੈਂ ਕਹਿਣਾ ਆਪਣੇ ਸਬੂਤ ਜਨਤਕ ਕਰੇ ਤਾਂ ਕਿ ਅਸਲੀਅਤ ਪਤਾ ਲੱਗੇ ਲੋਕਾਂ ਨੂੰ। ਔਰ ਉਹ ਐਮਐਲਏ ਵੀ ਕਟਹਿਰੇ 'ਚ ਖੜਾ ਹੋਵੇ ਜਿਹੜਾ ਲੋਕਾਂ 'ਚ ਵੋਟਾਂ ਮੰਗਦਾ ਫਿਰਦਾ, ਜਿਹਨੂੰ ਇੱਥੇ ਜਲੰਧਰ ਦੇ ਜਿਤਾਇਆ, ਜਿਹੜਾ ਜਲੰਧਰ ਨੂੰ ਬਰਬਾਦ ਕਰਨ ਲੱਗਿਆ ਵਾ, ਉਹਨੂੰ ਵੀ ਲੈ ਕੇ ਆਓ ਸਾਹਮਣੇ। ਸੋ ਮੈਂ ਪੰਜਾਬ ਦੇ ਨਹੀਂ ਬਲਕਿ ਵੈਸਟ ਹਲਕੇ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਤੁਸੀਂ ਮੈਨੂੰ ਬਹੁਤ ਵੋਟਾਂ ਪਾਈਆਂ, ਮੈਂ ਤੁਹਾਡਾ ਹੱਥ ਜੋੜ ਕੇ ਰਿਣੀ ਹੈ ਜਲੰਧਰ ਵਾਸੀਆਂ ਦਾ। ਅੱਜ ਬਿੱਲੀ ਥੈਲੇ ਚੋਂ ਬਾਹਰ ਆ ਗਈ ਹੈ, ਸਾਨੂੰ ਪਤਾ ਲੱਗ ਗਿਆ ਕਿ ਕੌਣ ਸਾਡੇ ਜਲੰਧਰ ਨੂੰ ਬਰਬਾਦ ਕਰ ਰਿਹਾ ਹੈ। ਆਮ ਆਦਮੀ ਪਾਰਟੀ ਦੇ ਐਮਐਲਏ, ਜਦੋਂ ਆਮ ਆਦਮੀ ਵਿੱਚ ਸੀ Sheetal Angural ਤਾਂ ਆਮ ਆਦਮੀ ਦੀ ਸ਼ਹਿ ਤੇ ਕਰਦਾ ਸੀ। ਅੱਜ ਦੂਸਰਾ ਆਮ ਆਦਮੀ ਦਾ ਐਮਐਲਏ ਆਮ ਆਦਮੀ ਪਾਰਟੀ ਦੀ ਸ਼ਹਿ ਤੇ ਕਰ ਰਿਹਾ ਹੈ। ਇਸ ਲਈ ਅਸਲੀ ਕਟਹਿਰੇ ਵਿੱਚ ਖੜੀ ਕਰਨੇ ਵਾਲੀ ਅਸਲੀ ਸਾਡੀ ਦੁਸ਼ਮਣ ਆਮ ਆਦਮੀ ਪਾਰਟੀ ਹੈ, ਇਹਦੇ ਲੀਡਰ ਹੈ, ਇਹਦਾ ਮੁੱਖ ਮੰਤਰੀ ਹੈ। ਇਸ ਕਰਕੇ ਇਹਨਾਂ ਨੂੰ ਨਕਾਰੋ। ਇੱਕ ਸ਼ਰੀਫ ਔਰਤ ਅਸੀਂ ਖੜੀ ਕੀਤੀ ਹੈ, ਕੋਈ ਦਾਗ ਨਹੀਂ ਉਹਦੇ ਤੇ, ਪੜ੍ਹੀ ਲਿਖੀ ਹੈ, ਇੱਕ ਮਹਿਲਾ ਹੈ, ਪੰਜ ਵਾਰ ਜਿੱਤੀ ਹੈ ਤੇ ਪੰਜ ਵਾਰ ਤੁਸੀਂ ਥੰਪਿੰਗ ਮੈਜੋਰਟੀ ਨਾਲ ਉਹਨੂੰ ਐਮਸੀ ਜਿਤਾਇਆ। ਫਿਰ ਆਪਾਂ ਕਿਉਂ ਨਾ ਆਪਣੀ ਸ਼ਰੀਫ ਘਰ ਦੀ, ਪਰਿਵਾਰ ਦੀ, ਆਪਣੀ ਸ਼ਰੀਫ ਔਰਤ ਨੂੰ ਅੱਗੇ ਲੈ ਕੇ ਆਈਏ, ਜਿਹਦੇ ਪਿੱਛੇ ਉਹ ਲੋਕ ਹੈ ਜਿਹੜੇ ਇੱਥੇ ਨਸ਼ਾ ਖਤਮ ਕਰਾਂਗੇ। ਮੈਂ ਔਰ ਉਹ ਮੇਰੀ ਭੈਣ ਦੋਏ ਜਣੇ ਅਸੀਂ ਰਲ ਕੇ ਇਹਨਾਂ ਨਾਲ ਲੜਾਂਗੇ। ਸਾਨੂੰ ਅੰਦਰ ਕਰਨ, ਸਾਡੇ ਤੇ ਪਰਚੇ ਕਰਨ, ਜੋ ਮਰਜ਼ੀ ਕਰਨ, ਲੇਕਿਨ ਅਸੀਂ ਪਿੱਛੇ ਨਹੀਂ ਹਟਣਾ। ਮੈਂ ਇਹ ਵਾਅਦਾ ਕੀਤਾ ਤੁਹਾਡੇ ਨਾਲ ਜਲੰਧਰ ਦੇ ਲੋਕੋ ਕਿ ਮੈਂ ਇੱਥੋਂ ਨਸ਼ਾ ਖਤਮ ਕਰਨਾ ਹੈ। ਮੇਰੀਆਂ ਭੈਣਾਂ, ਮੇਰੀਆਂ ਬੀਬੀਆਂ, ਯਾਰ ਬਾਲੀ ਖੋਹ ਲਿਆ ਜਿਹਦੇ ਨਾਲੇ ਕੰਨ ਚਲੇ ਜਾਂਦਾ। ਕਿੰਨੇ ਪਰ ਮੈਂ ਇਹ ਦੇਖ ਲਏ ਮਸਲੇ ਕਿੰਨਿਆਂ ਦੇ ਆ ਹੁਣੇ ਦਾਤ ਰੱਖ ਕੇ ਇੱਥੇ ਇੱਕ ਰੈਸਟੋਰੈਂਟ ਨੂੰ ਲੁੱਟ ਲੈ ਗਏ, ਚੈਨਾਂ ਖੋਹ ਲਏ ਜਾਂਦੇ ਆ।
ਇਹ ਸਿਸਟਮ ਨੂੰ ਠੀਕ ਕਰਨਾ, ਸਿਸਟਮ ਨੂੰ ਠੀਕ ਕਰਨ ਵਾਸਤੇ ਸਿਸਟਮ ਨੂੰ ਚਲਾਉਣ ਵਾਲੇ ਬੰਦੇ ਚੰਗੇ ਹੋਣੇ ਚਾਹੀਦੇ। ਸੋ ਆਓ ਆਪਾਂ ਇਸ ਬੀਬੀ ਸੁਰਿੰਦਰ ਕੌਰ ਨੂੰ ਚੁਣੀਏ। ਤੁਹਾਡਾ ਬਹੁਤ ਧੰਨਵਾਦ, ਸਾਰੇ ਪੱਤਰਕਾਰ ਸਾਹਿਬਾਨ ਦਾ ਬਹੁਤ ਧੰਨਵਾਦ।
ਦੂਜੀ ਵੀਡੀਓ, ਅਗਲੀ ਵੀਡੀਓ।
Sir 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 Kang ਸਾਹਿਬ ਨੇ ਅਹ, ਜਿਹੜਾ ਪ੍ਰੈਸ ਕਾਨਫਰੰਸ ਕਰਕੇ ਇਹ ਵੀ ਕਿਹਾ ਸੀਗਾ ਕਿ ਉਹਨਾਂ ਦੇ ਬ੍ਰਦਰ ਤੇ ਉਹ ਖੁਦ ਜਿਹੜਾ ਪੈਸੇ ਲੋਕਾਂ ਤੋਂ ਲੈ ਕੇ ਕੰਮ ਕਰਨ ਦੀ ਗੱਲ ਕਰਦੇ ਸੀ, ਉਹ ਕਹਿ ਰਹੇ ਕਿ ਹੁਣ ਇਸ ਮਾਮਲੇ ਨੂੰ ਲੈ ਕੇ ਸ਼ਿਕਾਇਤ ਵੀ ਦਿੱਤੀ ਤੇ ਐਫ ਆਈ ਆਰ ਵੀ ਦਰਜ ਕਰਾਈ ਜਾਏਗੀ।
ਅਗਲੀ ਸੇਮ ਹੈ। ਕੰਗ ਸਾਹਿਬ ਉਦੋਂ ਕਿੱਥੇ ਸੀ? ਇਹ ਮਾਮਲਾ ਉਦੋਂ ਦਾ ਹੈ ਜਦੋਂ ਉਹ ਐਮਐਲਏ ਸੀ ਆਮ ਆਦਮੀ ਪਾਰਟੀ ਦਾ। ਉਦੋਂ ਕੰਗ ਸਾਹਿਬ ਤੇ ਮੁੱਖ ਮੰਤਰੀ ਕਿੱਥੇ ਸੀ? ਉਹਨੂੰ ਕਿਉਂ ਨਹੀਂ ਰੋਕਿਆ, ਕਿਉਂ ਨਹੀਂ ਨੱਥ ਪਾਈ ਉਸ ਬੰਦੇ ਨੂੰ ਜਿਹਨੂੰ ਤੁਸੀਂ ਟਿਕਟ ਦੇ ਕੇ ਐਮਐਲਏ ਬਣਾਇਆ ਸੀ ਦੋ ਸਾਲ? ਅੱਜ ਤੁਸੀਂ ਉਹਦੇ ਤੇ ਨੁਕਸ ਕੱਢਦੇ ਹੋ। ਅੱਜ ਸ਼ੀਤਲ ਅੰਗੁਰਾਲ ਮਾੜਾ ਹੋ ਗਿਆ, ਅੱਜ ਤੇ ਤਿੰਨ ਮਹੀਨੇ ਪਹਿਲਾਂ ਦੁੱਧ ਧੋਤਾ ਸੀਗਾ। ਜਿੱਦਾਂ ਤੁਹਾਡੇ ਚਲੇ ਜਾਂਦਾ ਗੱਦਾਰ ਬਣ ਜਾਂਦਾ ਤੇ ਮਾੜਾ ਹੋ ਜਾਂਦਾ। ਤੁਸੀਂ ਉਹਨਾਂ ਨੂੰ ਸ਼ਹਿ ਦੇ ਕੇ ਸਾਡਾ ਜਲੰਧਰ ਬਰਬਾਦ ਕਰਤਾ। ਐਸੀ ਜਲੰਧਰ ਚੋਂ ਨਸ਼ਾ ਖਤਮ ਕਰਨਾ ਹੈ, ਐਸੀ ਦੜਾ ਸੱਟਾ ਨਹੀਂ ਚੱਲਣ ਦੇਣਾ, ਐਸੀ ਲਾਟਰੀ ਨਹੀਂ ਚੱਲਣ ਦੇਣੀ, ਅਸੀਂ ਮਰਨਾ ਇਸ ਵਾਸਤੇ।
ਸ਼ੀਤਲ ਨੇ ਚੈਲੰਜ ਵੀ ਕੀਤਾ ਹੈਗਾ, ਪੰਜ ਪੰਜ ਤਰੀਕ ਨੂੰ ਵੱਡਾ ਖੁਲਾਸਾ ਜਿਹੜਾ ਹੋਏਗਾ।
Sheetal Angural ਦੀ ਪਤਨੀ
ਉਸ ਤੋਂ ਪਹਿਲਾਂ ਉਹਨਾਂ ਨੇ ਕਿਹਾ ਭਗਵੰਤ ਮਾਨ ਜਿਹੜਾ ਮੇਰੇ ਮੇਰੇ ਕੋਲ ਕੋਈ ਸਬੂਤ ਹੈ, ਉਹ ਲੈ- ਮੰਗ ਲੈਣ ਤੇ ਉੱਤੇ ਜਾਂਚ ਕਿਹੜੀ ਕੀਤੀ ਜਾਵੇ।
ਮੈਂ ਕਹਿੰਦਾ ਕਿ ਸ਼ੀਤਲ ਅੰਗੁਰਾਲ ਨੂੰ ਸਾਹਮਣੇ ਆ ਕੇ ਸਬੂਤ ਵੀ ਦੇ ਦੇਣੇ ਚਾਹੀਦੇ ਲੋਕਾਂ ਦੀ ਕਚਹਿਰੀ 'ਚ। ਸ਼ੀਤਲ ਅੰਗੁਰਾਲ ਇਸ ਗੱਲ ਦੇ ਵਿੱਚ ਅਸੀਂ ਸ਼ੀਤਲ ਅੰਗੁਰਾਲ ਦੇ ਨਾਲ ਹੈ, ਚਾਹੇ ਉਹ ਬੀਜੇਪੀ ਦਾ ਕੈਂਡੀਡੇਟ ਹੈ, ਕਿ ਅਸਲੀਅਤ ਇੱਥੇ ਦੀ ਆਣੀ ਚਾਹੀਦੀ। ਉਹ ਮੰਨਦਾ ਕਿ ਜੀ ਇੱਥੇ ਨਸ਼ਾ ਵਿਕ ਰਿਹਾ। ਉਹ ਇੱਥੇ ਦਾ ਲੀਡਰ ਸੀ, ਉਹ ਇਹ ਚਾਹੇ ਅਜੇ ਨਾ ਮੰਨੇ ਕਿ ਮੈਂ ਨਹੀਂ ਵਿਕਵਾਉਂਦਾ ਸੀ, ਚਲੋ ਛੱਡੋ, ਲੇਕਿਨ ਅੱਜ ਜਿਹੜੇ ਵਿਕਵਾ ਰਹੇ ਹੈ, ਆਮ ਆਦਮੀ ਪਾਰਟੀ ਦੀ ਸ਼ਹਿ ਪਰ ਉਹ ਕੰਮ ਕਰਦਾ ਸੀ, ਆਮ ਆਦਮੀ ਸ਼ਹਿ ਦੀ ਤੇ ਇਹ ਕਰ ਰਹੇ। ਐਸੀ ਇਹ ਲੋਕਾਂ ਨੂੰ ਇੱਥੇ ਰਹਿਣ ਨਹੀਂ ਦੇਣਾ, ਐਸੀ ਇਹ ਕੰਮ ਨਹੀਂ ਹੋਣ ਦੇਣਾ।
Sheetal Angural ਦੀ ਪਤਨੀ ਨੇ ਇਹ ਕਿਹਾ, ਕਹਿੰਦੇ ਕਿ ਸ਼ੀਤਲ ਅੰਗੁਰਾਲ ਤੇ ਬੇਬੁਨਿਆਦ ਆਰੋਪ ਲਗਾਏ ਜਾ ਰਹੇ ਨੇ।
ਸਰ, ਲਾਈਵ ਦੇ ਲਾਈਵ ਦੇ ਦੌਰਾਨ
ਜੇਕਰ ਸ਼ੀਤਲ ਨਸ਼ਾ ਵਿਕਵਾਉਂਦਾ ਹੁੰਦਾ ਤੇ ਉਹ ਪਾਰਟੀ ਰਹਿ ਕੇ ਪਾਰਟੀ ਦੇ ਵਿੱਚ ਇੰਜੋਏ ਕਰ ਸਕਦਾ ਸੀ, ਪਾਰਟੀ ਨਾ ਛੱਡਦਾ। ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਉਹਨੇ ਛੱਡੀ ਜ਼ਿਆਦਾ ਜਦ ਉੱਪਰਲਿਆਂ ਦੀ ਸ਼ਹਿ ਪਰ ਅਰੋੜਾ ਬਿਜ਼ਨਸ ਲੈ ਗਿਆ ਸਾਰਾ, ਪਹਿਲਾਂ ਨਹੀਂ ਛੱਡੀ।
ਅਰੋੜਾ ਕਿਹੜਾ ਸਰ?
ਜਿਹੜਾ ਦੂਸਰਾ ਐਮਐਲਏ
ਸਰ, Sheetal Angural ਨੇ ਲਾਈਵ ਦੇ ਦੌਰਾਨ ਰਮਨ ਅਰੋੜੇ ਦੀ ਆਡੀਓ ਵੀ ਸੁਣਾਈ ਹੈ, ਜਿਹਦੇ ਵਿੱਚ ਬਿਲਡਿੰਗ ਨੂੰ ਲੈ ਕੇ ਜਾਂ ਮਾਲ ਨੂੰ ਲੈ ਕੇ ਪੈਸੇ ਜਿਹੜੇ ਹੈਗੇ, ਕਿੰਨਿਆਂ ਦਾ ਹੀ ਸੌਦਾ
ਲਾਟਰੀਆਂ ਨੂੰ ਲੈ
ਯਾਰ ਇਹ ਸਾਰੇ ਇੱਕੋ ਥਾਲੀ ਦੇ ਚੱਟੇ ਵੱਟੇ ਐ।
ਹੁੰਦਾ ਜੀ।
ਆਮ ਆਦਮੀ ਪਾਰਟੀ ਕਰਪਟ ਹੈ, ਮੁੱਖ ਮੰਤਰੀ ਦੀ ਸ਼ਹਿ ਥੱਲੇ ਸਭ ਕੁਝ ਹੋ ਰਿਹਾ। ਕੋਈ ਇੱਕ ਐਮਐਲਏ ਕੁਝ ਨਹੀਂ ਕਰ ਸਕਦਾ, ਨਾ ਹੀ ਉਹ ਇਸ ਤਰ੍ਹਾਂ ਸਾਰੇ ਜਲੰਧਰ ਦਹਿਸ਼ਤ ਫੈਲਾ ਸਕਦਾ, ਨਾ ਹੀ ਇਸ ਤਰ੍ਹਾਂ ਪੈਸੇ ਇਕੱਠੇ ਕਰ ਸਕਦਾ ਜਦ ਤੱਕ ਉੱਪਰ ਤੇ ਮੁੱਖ ਮੰਤਰੀ ਸ਼ਹਿ ਨਾ ਹੋਵੇ।
Channi ਸਾਹਿਬ, ਕੁਝ ਕੀ ਦੇਰ ਦੇ ਵਿੱਚ ਅ, ਘੰਟੇ ਡੇਢ ਤੱਕ ਮੁੱਖ ਮੰਤਰੀ ਸਾਹਿਬ ਰੋਡ ਸ਼ੋਅ ਕਰਨ ਜਾ ਰਹੇ ਨੇ, ਦੂਜੇ ਪਾਸੋਂ ਸੁਨੀਲ ਜਾਖੜ ਆ ਰਹੇ ਨੇ, ਸੁਨੇਹਾ ਕੀ ਦੇ ਰਹੇ ਹੋ?
Channi ਸਾਹਿਬ,
ਮੈਂ ਇਹ ਪੁੱਛਣਾ ਚਾਹੁੰਦਾ ਕਿ ਕਿਹੜੇ ਮੂੰਹ ਨਾਲ ਆ ਰਹੇ ਹੋ ਮੁੱਖ ਮੰਤਰੀ ਜੀ? ਪਹਿਲਾਂ ਪ੍ਰੈਸ ਕਾਨਫਰੰਸ ਕਰਕੇ ਆਪਣੇ ਆਪਣੇ ਪਰਿਵਾਰ ਨੂੰ ਤਾਂ ਸੱਚਾ ਕਰ ਦਿਓ, ਜੇ ਸੱਚਾ ਹੈ ਉਹ, ਜੇ ਨਹੀਂ ਸੱਚਾ ਤਾਂ ਇਨਕੁਆਇਰੀ ਮਾਰ ਕਰ ਦਿਓ।
ਅੱਛਾ ਜੀ, ਸ਼੍ਰੋਮਣੀ ਅਕਾਲੀ ਦਲ ਤੋਂ ਜਿਹੜੇ ਕੈਂਡੀਡੇਟ ਸੀ ਸੁਰਜੀਤ ਕੌਰ, ਉਹ ਵੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਗਏ ਨੇ।
ਬਹੁਤ ਲੋਕਾਂ ਤੇ ਪ੍ਰੈਸ਼ਰ ਹੈ, ਉਹਨਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਹੈ, ਉਹਨਾਂ ਨੂੰ ਲਾਲਚ ਦਿੱਤੇ ਜਾ ਰਹੇ ਹੈ, ਲੇਕਿਨ ਉਹ ਉਧਰ ਜਾ ਕੇ ਵੀ ਕਹਿੰਦੇ ਆ ਵੋਟ ਅਸੀਂ ਆਮ ਆਦਮੀ ਨੂੰ ਨਹੀਂ ਪਾਣੀ, ਸਾਨੂੰ ਧੱਕੇ ਨਾਲ ਇੱਧਰ ਬੁਲਾਇਆ ਗਿਆ, ਅਸੀਂ ਵੋਟ ਕਾਂਗਰਸ ਨੂੰ ਹੀ ਪਾਵਾਂਗੇ।
ਪਰ ਤੁਸੀਂ ਕਿਹਾ ਕਿ ਮੈਂ ਇਸ ਮੁੱਦੇ ਤੇ Sheetal Angural ਦੇ ਨਾਲ ਹਾਂ, ਜਿਹੜੀ ਤੁਸੀਂ ਹੁਣ ਗੱਲ ਕੀਤੀ ਹੈ।
ਮੈਂ ਇਸ ਮੁੱਦੇ ਤੇ ਦਾ ਮਤਲਬ ਹੈ ਜਿੱਥੇ ਨਸ਼ਿਆਂ ਨੂੰ ਜਿਹੜੇ ਵੇਚਣ ਵਾਲੇ ਆ, ਜਿਹੜੇ ਦੜਾ ਸੱਟਾ ਚਲਾਉਣ ਵਾਲੇ, ਉਹਨਾਂ ਨੂੰ ਕੋਈ ਨੰਗਾ ਕਰਦਾ ਹੈ ਤਾਂ ਮੈਂ ਉਹਦਾ welcome ਕਰਦਾ।
ਇਹ Sheetal Angural ਹੋਰਾਂ ਉੱਪਰ ਵੀ ਤੁਸੀਂ ਸਵਾਲ ਚੱਕੇ ਸੀ, ਜੇਕਰ ਉਹੀ ਨਿਕਲਦੇ ਨੇ ਤਾਂ ਉਹਨਾਂ ਉੱਪਰ ਤੁਸੀਂ ਕਰੋਗੇ ਕਾਰਵਾਈ ਕੋਈ?
ਮੈਂ ਹਰ ਉਸ ਬੰਦੇ ਦਾ ਦੁਸ਼ਮਣ ਹੈ ਜਿਹੜਾ ਜਲੰਧਰ ਦੇ ਵਿੱਚ ਨਸ਼ਾ ਵੇਚਦਾ। ਮੈਂ ਹਰ ਉਸ ਬੰਦੇ ਦਾ ਦੁਸ਼ਮਣ ਹੈ ਜਿਹੜਾ ਇੱਥੇ ਲਾਟਰੀ ਸਿਸਟਮ ਚਲਾ ਰਿਹਾ, ਜਿਹੜਾ ਇੱਥੇ ਦੜਾ ਸੱਟਾ ਚਲਾ ਰਿਹਾ, ਜਿਹੜਾ ਇੱਥੇ ਕੁਰੀਤੀਆਂ ਫੈਲਾ ਰਿਹਾ, ਜਿਹੜਾ ਇੱਥੇ ਗਲਤ ਕੰਮ ਕਰ ਰਿਹਾ। ਮੈਂ ਉਸ ਹਰ ਬੰਦੇ ਦੇ ਵਿਰੋਧੀ ਹਾਂ। ਮੈਂ ਉਸ ਹਰ ਬੰਦੇ ਦੇ ਨਾਲ ਹੈ ਜਿਹੜਾ ਕਹਿੰਦਾ ਜੀ ਆਓ ਆਪਾਂ ਨਸ਼ਾ ਖਤਮ।